ਇੱਕ ਇਤਿਹਾਸਕ ਸ਼ੁਰੂਆਤ ਕੱਲ੍ਹ ਹੋਈ ਹੈ ਜੀ, ਜਿਹਦੇ ਚ ਅਸੀਂ ਯੂਨੀਵਰਸਲ ਹੈਲਥ ਕੇਅਰ ਕਹਿੰਦੇ ਆ, ਯੂਨੀਵਰਸਲ ਹੈਲਥ ਕਵਰੇਜ। ਉਹਦੇ ਵਿੱਚ ਅ, ਪੰਜਾਬ ਦੇ ਜਿਹੜੇ ਵੀ ਪੈਂਹਠ ਲੱਖ ਪਰਿਵਾਰ ਹੈ ਜੀ, ਤਿੰਨ ਕਰੋੜ ਦੇ ਲੋਕ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇੱਕ ਦਸ ਲੱਖ ਜਿਹੜਾ ਹੈਗਾ ਉਹ ਪਰ ਫੈਮਿਲੀ ਜਿਹੜਾ ਕਵਰ ਹੈ ਇੰਸ਼ੋਰੈਂਸ ਦਾ ਦਿੱਤਾ ਜਾ ਰਿਹਾ। ਇਸ ਤੋਂ ਸਿਵਾਏ ਪਹਿਲਾਂ ਹੀ ਅਸੀਂ ਜਿਹੜੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਉਹਦੇ ਨਾਲ ਇੱਕ ਕੰਪਰੀਹੈਂਸਿਵ ਜਿਹੜੀ ਪ੍ਰਾਇਮਰੀ ਹੈਲਥ ਕੇਅਰ, ਸਾਰੇ ਜਿੰਨੇ ਵੀ ਤੁਹਾਡੇ ਟੈਸਟ ਹੈਗੇ ਆ ਉਹ ਲੋਕਾਂ ਦੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ 'ਚ ਹੋ ਰਹੇ ਆ, ਇਨਕਲੂਡਿੰਗ ਡੈਂਗੀ the and hepatitis, H I ਵੀ, ਜੋ ਅੱਜ ਤੱਕ ਕਦੇ ਤੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ। ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ ਅਠੱਤੀ ਸੀਗੇ, ਹੁਣ ਸੰਤਾਲੀ ਟੈਸਟ ਹੋ ਰਹੇ ਆ। ਅਸੀਂ ਅੱਸੀ ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ। ਜੋ ਸਾਡੇ ਕੋਲ ਫੀਡਬੈਕ ਸੀ, ਥੋੜੀ ਹੋਰ ਲੋੜ ਸੀ, ਉਹ ਸੌ ਪਲੱਸ ਮੈਡੀਸਿਨਸ ਹੋ ਗਈਆਂ। ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ, ਕਿਉਂਕਿ ਸਾਡਾ ਜਿਹੜਾ ਮੈਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ ਇੱਕ ਸੌ ਪੰਜ ਤੋਂ ਸ਼ੁਰੂ ਕੀਤਾ ਸੀਗਾ, ਹੁਣ ਆਪਣਾ ਸਾਡਾ ਤਕਰੀਬਨ ਤਕਰੀਬਨ ਅਠਾਸੀ ਤੇ ਆ ਗਿਆ, ਤੇ ਉਹਨੂੰ ਅਸੀਂ ਅ, ਸੱਠ ਤੋਂ ਨੀਚੇ ਔਰ ਉਹਨੂੰ ਅਲਟੀਮੇਟਲੀ ਅਸੀਂ ਤੀਹ ਜਾਂ ਪੈਂਤੀ ਤੇ ਲੈ ਕੇ ਆਉਣਾ। ਸੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ, ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ, ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਹੈ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ, ਕੁਆਲਿਟੀ ਮੈਡੀਸਨ ਖਰੀਦ ਕੇ ਚੈੱਕ ਕਰਕੇ ਭੇਜਣੀਆਂ ਔਰ ਐਕਸ-ਰੇ, ਅਲਟਰਾਸਾਊਂਡ, ਤਕਰੀਬਨ ਤਕਰੀਬਨ ਜਿਹੜੇ ਇੱਕ ਸੌ ਅਠਾਨਵੇਂ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ ਉਹਨਾਂ ਨੂੰ ਇੰਪੈਨਲ ਕੀਤਾ ਗਿਆ ਜੀ ਫॉर ਐਕਸ-ਰੇ ਐਂਡ ਤਿੰਨ ਸੌ ਨੱਬੇ ਦੇ ਕਰੀਬ ਜਿਹੜੇ ਹੈਗੇ ਆ ਉਹ ਅਲਟਰਾਸਾਊਂਡ ਵਾਸਤੇ, ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲ ਜਾਂ ਮਸ਼ੀਨ ਨਹੀਂ ਹੈ, ਮਸ਼ੀਨ ਖਰਾਬ ਹੋ ਗਈ, ਜਾਂ ਸਾਡੇ ਕੋਲ ਰੇਡੀਓਲੋਜਿਸਟ ਨਹੀਂ ਹੈ ਟੈਸਟ ਕਰਨ ਵਾਸਤੇ, ਤਾਂ ਪੇਸ਼ੈਂਟ ਸਫਰ ਨਾ ਕਰੇ, ਉਹ ਉਹਨਾਂ ਨੂੰ ਅ, ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ, ਸਰਕਾਰ ਤੋਂ ਪਰਚੀ ਬਣਾ ਕੇ ਉਹ ਆਪਣਾ ਟੈਸਟ ਕਰਾ ਸਕਦਾ। ਔਰ ਹੁਣ ਇੱਕ ਹਜ਼ਾਰ ਡਾਕਟਰ ਜਿਹੜੇ ਤੇ ਬਾਰਾਂ ਸੌ ਨਰਸ ਜਿਹੜੇ ਹੈਗੇ ਆ, ਇੱਕ ਹਜ਼ਾਰ ਡਾਕਟਰ ਤੇ by the end of this month join ਕਰ ਜਾਣਗੇ ਔਰ ਜਿਹੜੇ ਨਰਸਸ ਹੈ ਉਹ ਵੀ ਬਹੁਤ ਜਲਦੀ ਜਿਹੜੀਆਂ ਹੈਗੀਆਂ ਬਾਰਾਂ ਸੌ ਉਹਨਾਂ ਦੀ ਰਿਕਰੂਟਮੈਂਟ ਕਰਕੇ, ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ। ਜਿਹੜਾ ਪੰਜਾਬ ਹੈ ਇਹਨੂੰ ਅਸੀਂ ਬਹੁਤ ਜਲਦੀ ਜਿਹੜਾ ਹੈਗਾ ਆਲਰੇਡੀ ਬਹੁਤ ਅੱਛਾ ਕਰ ਰਹੇ ਆ, ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਿਹਨੇ ਕਿ ਯੂਨੀਵਰਸਲ ਹੈਲਥ ਕੇਅਰ ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਹੈ।